ਆਪਣੇ ਜਲ ਸਭਾਗ ਦੇ ਉਹਨਾਂ ਨੇ ਦਿੱਤਾ ਸੀ ਉਹ ਵੀ ਅਸੀਂ ਹੁਣ ਅੱਜ ਇੱਥੇ ਅਨਾਉਂਸ ਕੀਤਾ ਵੀ ਉਹ ਵੀ ਅਸੀਂ ਵਾਪਸ ਕਰ ਰਹੇ ਆ ਤੇ ਜਦ ਸਾਨੂੰ ਇੱਕ ਇੱਕ ਦਰਜੇ ਇੱਕ ਤਮਾਪ ਤੰਡ ਤੇ ਤੋਲਣਗੇ ਤਾਂ ਅਸੀਂ ਨਾਲ ਖੜੇ ਆ ਪਰ ਜਦ ਅਸੀਂ ਦੋ ਸੈਕਿੰਡ ਲਈ ਹੋ ਗਏ ਦਰਜੇ ਨਹੀਂ ਫਿਰ ਸਾਨੂੰ ਉਹਦਾ ਕੀ ਕਰਨਾ ਸੀ ਮਤੇਤਾ ਦੀ 4-5 ਪੈ ਨੇ ਆਪਾਂ ਪਹਿਲਾਂ ਦੱਸ ਚੁੱਕੇ ਆ ਤੇ ਪੰਚਾਇਤਾਂ ਸਾਡੀਆਂ 5 ਸੀ ਸੀਗੀਆਂ ਪਿੰਡ ਦੀਆਂ ਤੇ ਸਾਰੇ ਸਰਪੰਚ ਸਾਰੀਆਂ ਪੰਚਾਇਤਾਂ ਨਾਲ ਨੇ ਉਹ ਕਹਿੰਦੇ ਤੁਸੀਂ ਪਾਓ ਜਿੰਨਾ ਚਿਰ ਸਾਡੇ ਚ ਜਿੰਨਾ ਬਾਲਾ ਜੀ ਅਸੀਂ ਚ ਲੈ ਕੇ ਜਾਵਾਂਗੇ ਹੁਣ ਪਹਿਲਾਂ ਅਸੀਂ ਉਹ ਹੋ ਗਏ ਸੀ ਅੱਜ ਫਿਰ ਇਹੀ ਹੋਇਆ ਹੁਣ ਜਿਵੇਂ ਅੱਗੇ-ਅੱਗੇ ਵਿਚਾਰ ਹੋਈ ਜਾਂਦਾ ਵੀ ਜਲਾਸ ਸਭ ਤੋਂ ਵੱਡੀ ਚੀਜ਼ ਹੈ ਪੰਚਾਇਤ ਦੀ ಗ್ರಾಮ ਸਭਾ ਜਿਹੜੀ ਆਪਣੀ ਜੀ ਉਹ ਆਪਣੇ ਲਈ ਬਹੁਤ ਵੱਡੀ ਐਮੀਤ ਰੱਖਦੀ ਹੈ ਅੱਜ ਅਸੀਂ ਉਹ ਬਲਾ ਕੇ ਕਰੇ ਅੱਗੇ ਜਿੰਮੀ ਵੀ ਸਾਨੂੰ ਲੋੜ ਹੋਊਗੀ ਕਿ ਓਕਣ ਦਾ ਸੰਘਰਸ਼ ਜਾਰੀ ਰੱਖਾਂਗੇ ਜੀ ਦੋ ਗੱਲਾਂ ਨੇ ਮੇਨ ਉਹਨਾਂ ਨੇ ਸਾਨੂੰ ਮੈਸੇਜ ਦਿੱਤਾ ਸੀਗਾ ਉਹਨਾਂ ਨੇ ਸਾਨੂੰ ਮੈਸੇਜ ਦਿੱਤਾ ਸੀ ਕਿ ਸਾਨੂੰ ਜੇ ਤੁਸੀਂ ਆਉਣਾ ਚਾਹੁੰਦੇ ਹੋ ਕਿਸੇ ਵੀ ਸਰਕਾਰੀ ਸਮਾਗਮ 'ਚ ਜਾਂ ਕਿਤੇ ਵੀ ਹੋਰ ਤਾਂ ਭਾਈ ਸਾਹਿਬ ਅਸੀਂ ਸ਼੍ਰੀ ਸਾਹਿਬ ਤੁਹਾਨੂੰ ਅਲਾਉ ਨਹੀਂ ਕਰਾਂਗੇ ਕਿਉਂਕਿ ਜੋ ਸਾਨੂੰ ਚੀਜ਼ ਅਕਾਲਪੁਰ ਖੱਲੋਂ ਜਾਂ ਗੁਰੂਆਂ ਵੱਲੋਂ ਬਖਸ਼ੀ ਗਈ ਹੈ ਇਹਨਾਂ ਦੀ ਕੀ ਮਜਾਲ ਹੈ ਅਸੀਂ ਇਹ ਮੈਸੇਜ ਉਹਨਾਂ ਨੂੰ ਵਾਪਸ ਭੇਜ ਰਹੇ ਹਾਂ ਕਿ ਅੱਜ ਗ੍ਰਾਮ ਸਭਾ 'ਚ ਮਤਾ ਵੀ ਪੈ ਗਿਆ ਔਰ ਪੂਰਾ ਪੰਜਾਬ ਇਸ ਗੱਲ ਤੇ ਨਾਲ ਵੀ ਹੈ ਔਰ ਇਹ ਸਰਪੰਚ ਜਿੰਨੀ ਇਹਨਾਂ ਦੀ ਸਰਪੰਚ ਸਾਹਿਬ ਦੀ ਪਹਿਲਾਂ ਅਸੀਂ ਅਸੀਂ ਕਾਵਾਂਗੇ ਹੁਣ ਪੰਜਾਬ ਵੱਲੋਂ ਉਹ ਇੱਜ਼ਤ ਹੋਊਗੀ ਤੇ ਅਸੀਂ ਇਹ ਮੈਸੇਜ ਉਹਨਾਂ ਨੂੰ ਵਾਪਸ ਭੇਜ ਰਹੇ ਹਾਂ ਕਿ ਆਹ ਵੇਖ ਲਓ ਤੁਸੀਂ ਤਾਂ ਸਿਰਫ ਡਰਾਮਾ ਕਰਦੇ ਹੋ ਨਾ ਪੱਗ ਬੰਨ ਕੇ ਮੱਥਾ ਟੇਕਣ ਦਾ ਜੇ ਸੱਚੀ ਮੁੱੱਚੀ ਤੁਹਾਨੂੰ ਇੱਜ਼ਤ ਹੁੰਦੀ ਤਾਂ ਇੱਜ਼ਤ ਨਾਲ ਸੱਦਿਓ ਇਹ ਸਰਪੰਚ ਸਾਹਿਬ ਦੀ ਤੁਹਾਨੂੰ ਇੱਜ਼ਤ ਕਰਨੀ ਚਾਹੀਦੀ ਸੀ ਕੀ ਇਹ ਦੱਸਣਗੇ ਗ੍ਰਹਿ ਮੰਤਰੀ ਸਾਹਿਬ ਜਿਹਦੇ ਥੱਲੇ ਹੈ ਦਿੱਲੀ ਪੁਲਿਸ ਜੇ ਜਦੋਂ ਆ ਕੇ ਹਕਾਲ ਤਖਤ ਸਾਹਿਬ ਤੇ ਮਿਲੇ ਸੀਗੇ ਸਾਭਕਾ ਜਥੇਦਾਰ ਨੂੰ ਉੱਥੇ ਉਹਨਾਂ ਨੇ ਵੇਖਿਆ ਸੀ ਸ਼ਮਸ਼ੀਰ ਨਹੀਂ ਸੀ ਉੱਥੇ 6 ਫੁੱਟੀ ਵੀ ਪਈ ਤੈਨੂੰ ਫੁੱਟੀ ਵੀ ਪਈ ਸੀ 4 ਫੁੱਟੀ ਵੀ ਸੀ ਇਹ ਤਾਂ ਫੇਰ ਵੀ 4 ਆਪਣਾ ਕਿੰਨਾ 4 ਇੰਚ ਹੀ ਸੀ 4 ਇੰਚੀ ਸੀ ਅਸੀਂ ਪੁੱਛਾਂਗੇ ਉਸ ਅਸਿਸਟੈਂਟ ਪੁਲਿਸ ਕਮਿਸ਼ਨਰ ਨੂੰ ਕੀ ਬਾਅਦ ਚ ਸਸਪੈਂਡ ਕੀਤਾ ਗਿਆ ਜਿਨੇ ਸੰਵਿਧਾਨ ਦਾ ਹਨਨ ਕੀਤਾ ਕੀ ਇਹ 295 ਨਹੀਂ ਲੱਗਣਾ ਚਾਹੀਦਾ ਕਿ ਧਾਰਮਿਕ ਚਿੰਨਾਂ ਦੀ ਬੇਉਦਗੀ ਕੀਤੀ ਗਈ ਹੈ ਕੀ ਇਹ ਧਾਰਮਿਕ ਜਜ਼ਬਾਤ ਭੜਕਾਈ ਨਹੀਂ ਜਾ ਰਹੇ ਇਸ ਗੱਲ ਤੇ ਜੋ ਸਵਿਧਾਨ ਦਾ ਹਨਨ ਧਾਰਮਿਕ ਚਿੰਨਾ ਦਾ અપਮਾਨ ਹੈ 295ਏ ਦੇ ਤਹਿਤ ਉਹਨਾਂ ਤੇ ਪਰਚਾ ਦਰਜ ਨਹੀਂ ਹੋਣਾ ਚਾਹੀਦਾ ਇਹ ਸਾਰਾ ਕੁਝ ਦਿੱਲੀ ਦੇ ਗ੍ਰਹਿ ਮੰਤਰੀ ਦੇ ਦਿੱਲੀ ਮਤਲਬ ਦੇਸ਼ ਦੇ ਗ੍ਰਹਿ ਮੰਤਰੀ ਦੇ ਡਾਇਰੈਕਟ ਸਿੱਧਾ ਅਧਿਕਾਰ ਚ ਹੈ ਉਥੋਂ ਦੀ ਸਰਕਾਰ ਥੱਲੇ ਨਹੀਂ ਗਾ ਗ੍ਰਹਿ ਮੰਤਰੀ ਦੇ ਥੱਲੇ ਆ ਕੀ ਉਹ ਗ੍ਰਹਿ ਮੰਤਰੀ ਇਹ ਕਾਲ ਕਰਨਗੇ ਤੇ ਜੇ ਨਹੀਂ ਕਰਦੇ ਤਾਂ ਜਿਹੜੀਆਂ ਪਾਰਟੀਆਂ ਸਾਡੀਆਂ ਨਿਤ ਜਾ ਕੇ ਲੇਲੜੀਆਂ ਕੱਢਦੀਆਂ ਨੇ ਗ੍ਰਹਿ ਮੰਤਰੀ ਦੀਆਂ ਕੀ ਉਹ ਉਹ ਪਾਰਟੀਆਂ ਉਹਨਾਂ ਨਾਲ ਇਹ ਗੱਲ ਠਾਉਣ ਗਈਆਂ ਜਾਂ ਸਿਰਫ ਚੁੱਲੀਆਂ ਦੀ ਗੱਲ ਹੋਊਗੀ ਜਾਂ ਸਿਰਫ ਰਾਜਨੀਤਿਕ ਤਾਕਤ ਲੈਣ ਦੀ ਗੱਲ ਹੋਊਗੀ ਤੇ ਸਾਡੇ ਅਧਿਕਾਰਾਂ ਦੀ ਗੱਲ ਨਹੀਂ ਹੋਊ ਉਹਨਾਂ ਚਿੰਨਾ ਦੀ ਗੱਲ ਨਹੀਂ ਹੋ ਜੋ ਗੁਰੂ ਨੇ ਬਖਸ਼ਿਆ ਉਹਨਾਂ ਦੀ ਅਸੀਂ ਦੇਣੇ ਤਾਂ ਛੱਡੋ ਉਹ ਤਾਂ ਉਹ ਦੇਗੇ ਅਸੀਂ ਉਹਨਾਂ ਨੂੰ ਬਰਕਰਾਰ ਨਹੀਂ ਰੱਖ ਸਕਦੇ ਤੇ ਇਹ ਨਹੀਂ ਰੱਖ ਸਕਦੇ ਸਾਡੇ ਲਈ ਨਹੀਂ ਕਰ ਸਕਦੇ ਤਾਂ ਇਹ ਦੱਸਾਂਗੇ ਕਿ ਸਾਡੇ ਲੀਡਰ ਕਿਵੇਂ ਹੋਏ ਤੁਸੀਂ ਅੱਜ ਹੁਣ ਆਪਾਂ ਇਕੱਠੇ ਹੋ ਗਏ ਆ ਨਾ ਆ ਤੁਹਾਡੇ ਮਾਈਕ ਆ ਗਏ ਨੇ ਮਤਲਬ ਮੈਨੂੰ ਲਿਖ ਕੇ ਲੈ ਲਓ ਇੰਨਾ ਜਾਂ ਚਾਰ ਦਿਨਾਂ ਤੁਹਾਡੇ ਕੋਲੇ ਖੜੇ ਹੋਣਗੇ ਨਾ ਇਹ ਤਾਂ ਮੈਨੂੰ ਕਹਿ ਦਿਓ ਜੀ ਔਰ ਬਾਕੀ ਪਾਰਟੀਆਂ ਵਾਲੇ ਵੀ ਪਰ ਮਸਲਾ ਇਹ ਹੈ ਕਿ ਤੁਸੀਂ ਦਿਖਾਵੇ ਲਈ ਹੋ ਤੁਸੀਂ ਸੱਚਮੁੱਚ ਲਈ ਨਹੀਂਗੇ ਤੁਸੀਂ ਸੱਚੀ ਮੁੱੱਚੀ ਨਾਲ ਖੜੇ ਨਹੀਂ ਹੋਣਾ ਚਾਹੁੰਦੇ ਤੁਹਾਨੂੰ ਉਹਨਾਂ ਕਕਾਰਾਂ ਨਾਲ ਅੰਦਰੋਂ ਜੁੜਾਵ ਨਹੀਂਗਾ ਕੀ ਤੁਸੀਂ ਕੱਲਾ ਆ ਕੇ ਬੰਦਾ ਇਹਨਾਂ ਨੂੰ ਕੱਲਿਆਂ ਨੂੰ ਮਿਲ ਨਹੀਂ ਸਕਦਾ ਸੀ ਕਹਿ ਨਹੀਂ ਸਕਦਾ ਸੀ ਮੈਂ ਤੇਰੇ ਨਾਲ ਆਂ ਯਾਰ ਤੂੰ ਬਹੁਤ ਵਧੀਆ ਕੀਤਾ ਇਹ ਹੈ ਇਸ ਗੁਰਸਿੱਖ ਬੰਦੇ ਦੀ ਕਮਾਲ ਦੀ ਗੱਲ ਕਿ ਇਸ ਬੰਦੇ ਨੇ ਕਿਹਾ ਮੈਂ ਨਹੀਂ ਮੈਂ ਵਾਪਸ ਜਾਊਂਗਾ ਨਹੀਂ ಗ್ರಾಮ ਸਭਾ ਬੰਨੋਂ ਪਿੰਡ ਦੀ ਪਾਰਲੀਮੈਂਟ ਕਿਹਾ ਜਾਂਦਾ 73ਵੀਂ ਸੋਧ ਤੋਂ ਬਾਅਦ ਉਹ ਅਲੱਗ ਗੱਲ ਹੈ ਕਿ ਪ੍ਰਚਾਰ ਬਹੁਤ ਘੱਟ ਹੈ ਪੰਜਾਬ ਦੇ ਵਿੱਚ ਜਾਣਕਾਰੀ ਦਾ ਕਾਫੀ ਜ਼ਿਆਦਾ ਕਮੀ ਹੈਗੀ ਹੈ ਪਰ ਜਿਹੜੇ ਇਹੋ ਜਿਹੇ ਵੱਡੇ ਮੁੱਦੇ ਨੇ ਇਹ ਇੰਡੀਵਿਜੂਅਲ ਦਾ ਮੁੱਦਾ ਨਹੀਂ ਨਿੱਜੀ ਨਹੀਂ ਹੈ ਬੰਦੇ ਦਾ ਹੁਣ ਜਿਵੇਂ ਉਹਨਾਂ ਨੇ ਇਹ ਕਰਤਾ ਜਿਹੜਾ ਇਹ ਕਾਰਸਣਾ ਪਿੰਡ ਦੇ ਸਰਪੰਚ ਸਾਹਿਬ ਵਾਲਾ ਮੁੱਦਾ ਹੈ ਕਿ ਬੀਜੇਪੀ ਨੇ ਟਰਾਈ ਕੀਤੀ ਕਿ ਇਹਨੂੰ ਮਤਲਬ ਨਵੇੜ ਲਿਆ ਜਾਏ ਕਿਸ ਤਰੀਕੇ ਨਾਲ ਉਹਨਾਂ ਦਾ ਨੈਸ਼ਨਲ ਸਪੋਕਸਪਰਸਨ ਨੇ ਆਰ ਪੀ ਸਿੰਘ ਉਹਨਾਂ ਨੇ ਆਪਣੇ ਵੱਲੋਂ ਇੱਕ ਸ਼ਿਕਾਇਤ ਕਰਕੇ ਏਸੀਪੀ ਦੀ ਕਹਿੰਦੇ ਜੀ ਜੁਆਇੰਟ ਕਮਿਸ਼ਨਰ ਨੂੰ ਭੇਜਤੀ ਪਰ ਏਸੀਪੀ ਨੇ ਤਾਂ ਉੱਪਰ ਗੱਲ ਕੀਤੀ ਹੈ ਉੱਪਰ ਕੀਦ ਉਹਨਾਂ ਨੇ ਕੀਤੀ ਹੈ ਜੁਆਇੰਟ ਕਮਿਸ਼ਨਰ ਨਾਲ ਨਹੀਂ ਕੀਤੀ ਹੋਣੀ ਉਹੀ ਜਾਂਚ ਕਰੂਗਾ ਉਹ ਕੰਦੇ ਦੀ ਚਲੋ ਜੀ ਮਾਰੇ ਮੋਟੀ ਅਪੋਲੋਜੀ ਕਰ ਲੋ ਜੀ ਕੱਲਾ ਨਿੱਜੀ ਬੰਦੇ ਤੋਂ ਇੰਨੇ ਨਾਲ ਕੰਮ ਹੋ ਜਾਏਗਾ ਇਹ ਕੰਮ ਏਡੇ ਵਾਲੇ ਨਹੀਂ ਹੁੰਦੇ ਇਹ ਨਿੱਜੀ ਕੰਮ ਨਹੀਂ ਹੈ ਇਹ ਇੱਕ ਬਹੁਤ بڑا ਇੱਕ ਸਿਧਾਂਤਕ ਪਹਿਲੂ ਨੇ ਇਹਦੇ ਬਿਰਸੇ ਦੇ ਪਹਿਲੂ ਨੇ ਉਹਦੇ ਚ ਚਾਹੀਦਾ ਇਹ ਸੀ ਕਿ ਉਹਨਾਂ ਨੂੰ ਕਿ ਜੁਆਇੰਟ ਕਮਿਸ਼ਨਰ ਤਾਂ ਆਟੋਮੈਟਿਕਲੀ ਉਹਨੂੰ ਕਹਿ ਦੂਗਾ ਵੀ ਬਸ ਕੰਮ ਹੋ ਗਿਆ ਫਾਈਲ ਕਰਤੀ ਜੋ ਵੀ ਤੁਹਾਡੀ ਕੰਪਲੇਟ ਹੈ ਉਹ ਤੋਂ ਵੱਡਾ ਬੰਦਾ ਕੁਝ ਕਰ ਰਿਹਾ ਇਨਕੁਆਰੀ ਇਨਕੁਆਰੀ ਕਰਕੇ ਕੋਈ ਭੇਜ ਰਿਹਾ ਜਿਵੇਂ ਰਾਜਸਥਾਨ ਵਾਲਾ ਹੋਇਆ ਉਹਨਾਂ ਨੇ ਘਟੋ-ਘਟੇ ਇਹ ਕਹਤਾ ਵੀ ਰੂਲ ਅਸੀਂ ਬਣਾਏ ਸੀ ਗਲਤ ਆ ਰੂਲ ਆਮੈਂਡ ਕਰਤੇ ਅੱਗੇ ਤੋਂ ਨਹੀਂ ਹੋਏਗਾ ਕੋਈ ਇਹੋ ਜੀ ਗੱਲ ಗ್ರಾಮ ਸਭਾ ਦੇ ਮਤੇ ਤੋਂ ਬਾਅਦ ਜਦੋਂ ਹੁਣੇ ਮਤਾ ਜਾਊਗਾ ਭੇਜਣ ਕੇ ਮਤਲਬ ਹੋਮ ਮਿਨਿਸਟਰੀ ਨੂੰ ਵੀ ਪੰਜਾਬ ਦੇ ਚੀਫ ਮਿਨਿਸਟਰ ਨੂੰ ਵੀ ਐਸਜੀਪੀਸੀ ਨੂੰ ਵੀ ਉਹਨਾਂ ਨੂੰ ਜਵਾਬ ਦੇਣਾ ਚਾਹੀਦਾ ਜੇ ਉਹ ਪਿੰਡ ਦੀ ਪਾਰਲੀਮੈਂਟ ਦੀ ਕਦਰ ਕਰਦੇ ਨੇ ਜੇ ਉਹਨਾਂ ਨੂੰ ਲੱਗਦਾ ਹੈ ਮੈਨੂੰਗਾ ਜੱਜਦਾਰ ਅਕਾਲ ਤਖਤ ਨੂੰ ਇੱਥੇ ਬੋਲਣਾ ਚਾਹੀਦਾ ਗੱਲ ਕਰਨੀ ਚਾਹੀਦੀ ਹੈ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ ਇਹਦੇ ਤੇ ਬੈਠ ਕੇ ਮੀਟਿੰਗ ਸੱਦ ਕੇ ਮਤਾ ਪਾਉਣਾ ਚਾਹੀਦਾ ਇਕੱਲਾ ਪ੍ਰੈਸ ਬਿਆਨ ਨਹੀਂ ਐਸਜੀਪੀਸੀ ਵੀ ਮਤਾ ਪਾਵੇ ਤੇ ਬਾਕੀ ਦੀਆਂ ਚੀਜ਼ਾਂ ਕਰੇ ਔਰ ਇਵਨ ਟੀਵੀ ਚੈਨਲਾਂ ਤੇ ਵੀ ਕਿਸੇ ਕਿਸੇ ਮਾਮਲੇ ਜਿੱਤਾ ਤੁਸੀਂ ਉਹ ਕਰ ਦਿੰਦੇ ਹੋ ਤੇ ਐਸਜੀਪੀਸੀ ਨੇ ਇਹਨਾਂ ਨੂੰ ਕਿਉਂ ਨਹੀਂ ਸੱਦਿਆ ਉਹ ਕੁੜੀ ਨੂੰ ਤਾਂ ਜੱਜ ਜੱਜ ਬਣੀ ਚੰਗੀ ਗੱਲ ਉੱਥੇ ਸੱਦ ਕੇ ਸਨਮਾਨਿਤ ਕਰਤਾ ਉੱਥੇ ਬੁਲਾਉਂਦੇ ਕਿਉਂ ਨਹੀਂ ਜਥੇਦਾਰ ਅਕਾਲ ਤਖਤ ਤੇ ਬਾਕੀ ਜਸੇਦਾਰ ਘੜਕਾ ਜਾਂ ਤਾਂ ਹੁਣ ਵੈਸੇ ਵੀ ਮਾਨਤਾ ਪ੍ਰਾਪਤੀ ਲਈ ਫਿਰ ਰਹੇ ਨੇ ਪਿੰਡ ਪਿੰਡ ਇੱਥੇ ਆ ਜਾਂਦੇ ਤਾਂ ਵੀ ਇੱਕ ਗੱਲ ਉਸ ਪਦਰ ਤੇ ਹੋਣੀ ਸੀ ਮਾਮਲਾ ਦੁਬਾਰਾ ਉੱਠ ਜਾਂਦਾ ਹੋਰ ਵੱਡੇ ਵੱਡੇ ਪਦਰ ਤੇ ਉੱਠ ਜਾਂਦਾ ਇਸ ਲਈ ਜਿਹੜਾ ਅੰਦਰੂਨੀ ਕਮਜ਼ੋਰੀਆਂ ਨੇ ਉਹ ਵੀ ਜਿਹੜੀ ਸਰਕਾਰ ਕਰ ਰਹੀ ਆ ਉਹ ਵੀ ਇਹ ਦੋਨੋਂ ਪਾਸੇ ਦੀ ਪ੍ਰੋਬਲਮ ਹੈ ਪਤਾ ਹੋਣ ਦੇ ਬਾਵਜੂਦ ਕਾਰਵਾਈ ਜੁਆਇੰਟ ਕਮਿਸ਼ਨਰ ਖਿਲਾਫ ਵੀ ਹੋਣੀ ਚਾਹੀਦੀ ਹੈ ਜੀ ਤੋ ਪੁੱਛਿਆ ਉਹਨੇ ਕਾਰਵਾਈ ਐਸਪੀ ਦੇ ਖਿਲਾਫ ਵੀ ਹੋਣੀ ਚਾਹੀਦੀ ਹੈ ਅੱਜ ਦੇਸ਼ ਦੇ ਵਿੱਚ ਸਿੱਖ ਕਿਸੇ ਸਟੇਜ ਤੇ ਖੜੇ ਨੇ ਸਿੱਖਾਂ ਦੀ ਗੱਲ ਜੇ ਆਪਾਂ ਕਰੀਏ ਉਹ ਇਹ ਸੋਚ ਰਹੇ ਨੇ ਅਸੀਂ ਆਜ਼ਾਦ ਹਾਂ ਜਾਂ ਅਸੀਂ ਗੁਲਾਮ ਆ ਇਹ ਮੈਸੇਜ ਤਾਂ ਤੁਸੀਂ 4-5 ਦਿਨ ਤੋਂ ਤੁਸੀਂ ਦੇਖਿਆ ਚੱਲਦਾ ਆ ਪਰ ਸਾਰਿਆਂ ਨੂੰ ਵੱਡੇ ਦੁੱਖ ਦੀ ਗੱਲ ਅੱਜ ਜਿਹੜੀ ਇਹ ਹੈ ਵੀ ਸਾਡੇ ਜਿਹੜੀ ਸਿੱਖਾਂ ਦੀ ਸਰਵਉੱਚ ਸੰਸਥਾ ਆ ਸਰੋਣੀ ਕਮੇਟੀ ਨਾ ਤਾਂ ਉਹਨੇ ਇਸ ਮਸਲੇ ਬਾਰੇ ਕੋਈ ਕਮੇਟੀ ਨਾ ਹੀ ਉਹਨਾਂ ਨੇ ਕੋਈ ਪ੍ਰੈਸ ਕਾਨਫਰੰਸ ਨਾ ਹੀ ਕੋਈ ਗੱਲ ਜਿਹੜੀ ਕਿਸੇ ਸੈਂਟਰ ਦੇ ਮਨਿਸਟਰ ਨਾਲ ਕੁਛ ਨਹੀਂ ਕੀਤਾ ਹਾਲ ਤੱਕ ਨਾ ਹੀ ਸਾਡੀ ਜਿਹੜੀ ਸਰਵੋਚ ਅਦਾਲਤ ਅਕਾਲ ਤਖਤ ਹੈ ਉਹਦਾ ਜਥੇਦਾਰ ਆਪਣੀ ਸਤਾਪਤੀ ਲਈ ਤਾਂ ਲੋਕਾਂ ਦੇ ਫੈਮਲੀਆ ਚ ਘਰਾਂ ਚ ਜਾ ਕੇ ਰੋਜ਼ ਪ੍ਰੈਸ 'ਤੇ ਫੋਟੋ ਲਵਾਉਂਦਾ ਹੈ ਪਰ ਧਰਮ ਦਾ ਕਿੱਡਾ ਵੱਡਾ ਮੁੱਦਾ ਹੈ ਜਿਹੜਾ ਇੱਕ ਬੜੀ ਸ਼ਰਮਿੰਦਗੀ ਵਾਲੀ ਗੱਲ ਹੈ ਉਹਦੇ ਬਾਰੇ ਹਾਲ ਤੱਕ ਦੋ ਲਫ਼ਜ਼ ਸਾਡੇ ਅਕਾਲ ਤਖਤ ਦੇ ਜਥੇਦਾਰ ਨੇ ਨਹੀਂ ਬੋਲੇ ਅੱਜ ਜਿਹੜਾ ਇਹ ਅਸੀਂ ਗ੍ਰਾਮ ਸਭਾ ਦੇ ਵਿੱਚ ਮਤਾ ਪਾਇਆ ਹੈ ਅਲਦਾਲੀਆਂ ਪੰਚਾਇਤਾਂ ਆਈਆਂ ਨੇ ਤੇ ਅਸੀਂ ਅੱਜ ਤੋਂ ਬਾਅਦ ਇਹ ਸਾਰਾ ਜਿਹੜਾ ਮਤਾ ਆ ਇਹ ਸਾਰੇ ਸਾਡੇ ਚੀਫ ਮਿਨਿਸਟਰ ਨੂੰ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ ਅਕਾਲ ਤਖਤ ਦੇ ਜਥੇਦਾਰ ਨੂੰ ਜਾਂ ਜਿੰਨੇ ਵੀ ਹੋਰ ਸਾਡੇ ਜਿਹੜੇ ਮੈਂਬਰ ਪਾਰਲੀਮੈਂਟ ਨੇ ਉਹਨਾਂ ਨੂੰ ਭੇਜਾਂਗੇ ਤਾਂ ਜੋ ਇਹ ਛੱਡੀ ਜਿਹੜੀ ਆਵਾਜ਼ ਹੈ ਉੱਪਰ ਤੱਕ ਪਹੁੰਚੇ ਤਾਂ ਇਹਦੇ ਤੇ ਕੋਈ ਨਾ ਕੋਈ ਫੈਸਲਾ ਕਰਨੇ ਜਿਹੜੀ ਗੱਲ ਹੈ ਸਥਾਪਿਤ ਹੋ ਸਕੇ ਵਿਸਵਾਹ ਜਿਹੜਾ ਅਵਾਰਡ ਹੈ ਉਹ ਬੜੇ ਚਾਵਾ ਨਾਲ ਲੈਣ ਗਏ ਸੀ ਔਰ ਜਿਹੜਾ ਉਹਨਾਂ ਨੇ ਜਿੰਨਾ ਜਲੀਲ ਕਰਕੇ ਇਹ ਇੱਕ ਥੋੜਾ ਇੱਕ ਸਾਡਾ ਕਾਗਜ਼ ਦਾ ਟੁਕੜਾ ਦਿੱਤਾ ਉਹ ਅਸੀਂ ਨਹੀਂ ਰੱਖ ਸਕਦੇ ਸਾਡੇ ਨੂੰ ਸੰਧੇ ਕਰੇ ਪਿਆ ਵੀ ਰਾਤ ਨੂੰ ਟੁਰ ਆਉਂਦਾ ਚੁਭਦਾ ਸਾਨੂੰ ਸਾਨੂੰ ਦੇਖ ਕੇ ਚੜਚੜਾ ਪਣਾਉਂਦਾ ਇਹਨੂੰ ਦੇਖ ਕੇ ਪਏ ਨੂੰ ਵੀ ਇਹ ਇਹਦੇ ਲਈ ਅਸੀਂ ਜਲੀਲ ਹੋਇਆ ਇਸ ਕਰਕੇ ਅਸੀਂ ਇਹ ਨਹੀਂ ਰੱਖਦੇ ਅਸੀਂ ਪ੍ਰੈਸ ਦੇ ਜ਼ਰੀਏ ਤੁਹਾਡੇ ਮਾਧਿਅਮ ਰਹੀ ਇਹਨੂੰ ਅੱਗੇ ਸਰਕਾਰੀ ਅਧਿਕਾਰੀਆਂ ਕੋਲ ਲੈਟਰ ਲਿਖ ਕੇ ਇਹਨੂੰ ਅਸੀਂ ਵਾਪਸ ਕਰ ਰਹੇ ਹਾਂ ਅਸੀਂ ਇਹ ਅਵਾਰਡ ਸਾਨੂੰ ਨਹੀਂ ਚਾਹੀਦਾ